ਆਹ ਲਓ ਜੀ, ਦੇਖੋ, ਆਹ ਬੰਦੇ ਦੀ ਸ਼ਕਲ ਦੇਖੋ। ਇਹ ਚਤਾਮਲੀ ਪਿੰਡ ਦੇ ਵਿੱਚ ਬਜ਼ੁਰਗ ਮਾਤਾ ਨੂੰ ਮੰਜੇ ਪਰ ਪਈ ਦੇ ਕੋਲ ਉਹਦੀਆਂ ਬਾਲੀਆਂ ਖੋਲ ਕੇ ਭੱਜਣ ਲੱਗੇ ਤਾਂ ਬ੍ਰਾਂਡਡ ਕੱਪੜੇ ਪਾਏ ਹੋਏ ਆ ਵਧੀਆ। ਹੁਣ ਇਹ ਕਹਿੰਦਾ ਮੇਰੀ ਕੁੜੀ ਬਿਮਾਰ ਹੈ, ਮੇਰਾ ਫਲਾਣਾ ਬਿਮਾਰ ਹੈ। ਕੱਲ ਇਹ ਕਹਿੰਦਾ ਮੈਂ ਜੇਲ੍ਹ 'ਚ ਛੁੱਟਿਆ ਰੋਪੜ ਤੇ ਜ਼ਮਾਨਤ ਹੋਈ ਇਹਦੀ। ਆਹ ਸ਼ਕਲ ਦੇਖੋ ਇਹਦੀ, ਆ ਚੋਰ ਹੈ ਇਹ ਸਿਰੇ ਦਾ। ਆ ਬਜ਼ੁਰਗ ਮਾਤਾ ਬੈਠੀ ਆ, ਦੇਖੋ ਇਹਦੀ ਬਾਲੀ ਕੱਢ ਲਈ ਕੰਨਾਂ ਵਿੱਚੋਂ। ਪਿੰਡ ਚਤਾਮਲੀ ਦੇ ਵਿੱਚ ਫੜਿਆ ਹੋਇਆ ਹੁਣ ਇਹ। ਤੇ ਆ ਕੇ ਇੱਥੇ ਗੁੰਡਾਗਰਦੀ ਕਰਦੇ ਆ, ਚੋਰੀਆਂ ਕਰਦੇ ਆ, ਬ੍ਰਾਂਡਡ ਕੱਪੜੇ ਪਾਏ ਵੇ, ਫਿਰ ਝੂਠ ਬੋਲਦਾ ਉੱਪਰ ਤੇ। ਹਲੇ ਅਸਲੀਅਤ ਨਹੀਂ ਦੱਸਦਾ ਇਹ ਪਿੰਡ ਵੀ ਮੇਰਾ ਪਿੰਡ ਕਿਹੜਾ ਅਸਲੀ। ਮੂੰਹ ਦੇਖੋ ਇਹਦਾ ਸਵਾਰ ਕੇ। ਤਿੰਨ ਚਾਰ ਕੇਸ ਪਹਿਲਾਂ ਚੋਰੀ ਦੇ ਹੋਏ ਵੇ ਇਹਦੇ ਪਰ।
ਕੁਰਾਲੀ ਮੋਰਿੰਡਾ ਮਾਰਗ ਤੇ ਪੈਂਦੇ ਪਿੰਡ ਚਤਾਮਲੀ ਵਿਖੇ ਉਸ ਟਾਈਮ ਲੱਲਾ ਲੱਲਾ ਹੋ ਗਈ ਜਦੋਂ ਇੱਕ ਨੌਜਵਾਨ ਮੋਟਰਸਾਈਕਲ ਤੇ ਆਇਆ, ਬ੍ਰਾਂਡਡ ਕੱਪੜੇ ਪਾਏ ਹੋਏ ਸਨ। ਇੱਕ ਬਜ਼ੁਰਗ ਔਰਤ ਮੰਜੇ ਤੇ ਪਈ ਸੀ, ਉਹਨੂੰ ਪੁੱਛਿਆ ਰਸਤਾ, ਜਦੋਂ ਰਸਤਾ ਦੱਸਣ ਲੱਗੀ ਉੱਠ ਕੇ ਬੈਠੀ ਤਾਂ ਉਸ ਨੌਜਵਾਨ ਵੱਲੋਂ ਉਹਦੇ ਕੰਨ ਦੀਆਂ ਦੋਨੇ ਵਾਲੀਆਂ ਖਿੱਚ ਲਈਆਂ।
ਹੱਥ 'ਚ ਕੜੀ, ਬ੍ਰਾਂਡਡ ਕੱਪੜੇ ਤੇ ਮੱਥੇ ਤੇ ਹੱਥ ਰੱਖੇ ਹੋਏ ਜੋ ਤੁਸੀਂ ਇਸ ਨੌਜਵਾਨ ਨੂੰ ਦੇਖ ਰਹੇ ਹੋ, ਇਸ ਨੂੰ ਦੇਖ ਕੇ ਤੁਹਾਨੂੰ ਲੱਗੇਗਾ ਕਿ ਇਸ ਦੇ ਨਾਲ ਕੋਈ ਵਾਕਾ ਹੋ ਗਿਆ, ਜਿਸ ਦੇ ਚੱਲਦਿਆਂ ਇੱਥੇ ਪੁਲਿਸ ਵੀ ਨਜ਼ਰ ਆ ਰਹੀ ਹੈ। ਪਰ ਮਾਮਲਾ ਇਸ ਦੇ ਬਿਲਕੁਲ ਉਲਟ ਹੈ। ਬ੍ਰਾਂਡਡ ਕੱਪੜਿਆਂ ਵਿੱਚ ਨਜ਼ਰ ਆ ਰਿਹਾ ਹੈ ਇਹ ਮੁੰਡਾ ਦਰਅਸਲ ਖੁਦ ਹੀ ਇੱਕ ਚੋਰ ਹੈ, ਜੋ ਕਿ ਝਪਟਮਾਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵੇਲੇ ਲੋਕਾਂ ਦੇ ਹੱਥੇ ਚੜ ਗਿਆ ਤੇ ਹੁਣ ਮੱਥੇ ਤੇ ਹੱਥ ਰੱਖ ਕੇ ਆਪਣਾ ਚਿਹਰਾ ਲੁਕਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਹੈਰਾਨੀ ਤਾਂ ਤੁਹਾਨੂੰ ਵੀ ਖੂਬ ਹੋ ਰਹੀ ਹੋਵੇਗੀ। ਦਰਅਸਲ ਇਸ ਮੁੰਡੇ ਦੇ ਵੱਲੋਂ ਵਾਰਦਾਤ ਨੂੰ ਉਸ ਵੇਲੇ ਅੰਜਾਮ ਦਿੱਤਾ ਜਾਂਦਾ ਹੈ ਜਦੋਂ ਇੱਕ ਬਜ਼ੁਰਗ ਬੇਬੇ ਮੰਜੇ ਤੇ ਪਈ ਹੁੰਦੀ ਹੈ ਤੇ ਇਹ ਉਸ ਨੂੰ ਆ ਕੇ ਸਰਪੰਚ ਦੇ ਘਰ ਦਾ ਪਤਾ ਪੁੱਛਦਾ ਹੈ ਤੇ ਜਿਸ ਤੋਂ ਬਾਅਦ ਲੋਕ ਇਸ ਨੂੰ ਫੜ ਲੈਂਦੇ ਨੇ ਤੇ ਇਸ ਦੀ ਖੂਬ ਖੁੰਬ ਠੱਪੀ ਜਾਂਦੀ ਹੈ। ਪੱਟ ਤੇ ਰੱਖੀਆਂ ਹੋਈਆਂ ਜੋ ਇਹ ਤੁਹਾਨੂੰ ਸੋਨੇ ਦੀਆਂ ਵਾਲੀਆਂ ਨਜ਼ਰ ਆ ਰਹੀਆਂ ਨੇ, ਇਹਨਾਂ ਹੀ ਵਾਲੀਆਂ ਨੂੰ ਝਪਟਣ ਵੇਲੇ ਇਹ ਲੋਕਾਂ ਦੇ ਹੱਥੇ ਚੜਿਆ। ਲੋਕ ਇਸ ਨੂੰ ਉਸੇ ਮੰਜੇ ਤੇ ਬਿਠਾ ਲੈਂਦੇ ਨੇ ਜਿਸ ਮੰਜੇ ਤੇ ਪਈ ਬੇਬੇ ਦੇ ਕੰਨਾਂ 'ਚੋਂ ਇਹ ਵਾਲੀਆਂ ਖੋਹ ਕੇ ਫਰਾਰ ਹੋਇਆ ਸੀ। ਆਓ ਤੁਸੀਂ ਵੀ ਸੁਣੋ ਬੇਬੇ ਦੀ ਜ਼ੁਬਾਨੀ, ਉਸ ਦੇ ਨਾਲ ਜੋ ਹੱਡ ਬੀਤੀ ਹੋਈ ਹੈ।
ਜਿਹੜੀਆਂ ਇਹਦੇ ਹੀ ਪੱਟ ਪਰ ਰੱਖ ਕੇ ਦਿਖਾਈਆਂ, ਆਹ ਬਾਲੀਆਂ ਕੱਢ ਕੇ ਗਿਆ ਤਾਂ ਇਹ ਇਹਦੇ ਕੋਲ ਤੇ ਬੜੀਆਂ ਇਹ।
ਇਹਨੂੰ ਤਾਂ ਵੀ ਮੈਂ ਲੰਘ ਗਿਆ।
ਆਹ ਦੇਖੋ, ਬਜ਼ੁਰਗ ਮਾਤਾ ਦੇ ਕੰਨਾਂ ਚੋਂ ਜਿਹੜੀਆਂ ਕੱਢੀਆਂ ਇਹ, ਆਹ ਹੈ ਬਾਲੀਆਂ। ਆਹ ਲਓ, ਆਹ ਮਾਤਾ ਬੈਠੀ ਹੈ, ਬਜ਼ੁਰਗ ਹੈ, ਤੁਰ ਨਹੀਂ ਸਕਦੀ, ਕੁਛ ਨਹੀਂ। ਪਿੰਡ ਦੇ ਵਿੱਚ ਆ ਕੇ ਸਰਪੰਚ ਦਾ ਘਰ ਪੁੱਛਦੇ ਹੋਏ, ਪੁੱਛਣ ਤੋਂ ਬਾਅਦ ਬਾਲੀਆਂ ਕੱਢ ਕੇ ਭੱਜ ਗਿਆ।
ਕੋਈ ਗੱਲ ਹੀ ਨਹੀਂ ਕਰੀ ਹੋਰ, ਮੈਂ ਤਾਂ ਹੱਥ ਕਰਦੀ ਹੋ ਰਹਿ ਗਈ ਉਧਰ ਨੂੰ।
ਆਹ ਦੇਖੋ, ਮਾਤਾ ਦੇ ਬਿਆਨ ਸੁਣ ਲਓ ਜੀ।
ਹਾਂ, ਆ ਕੇ ਇੱਧਰੋਂ ਮੈਨੂੰ ਕਹਿੰਦਾ, ਬੇਬੇ, ਕਹਿੰਦਾ ਇੱਥੇ ਸਰਪੰਚ ਦਾ ਘਰ ਕਿੱਧਰ ਹੈ?
ਕਿਆ ਹੋਇਆ ਜੀ? ਹਾਂ,
ਉਹ ਮੈਂ ਉਹ ਗੁਰਦੁਆਰੇ ਕੰਨੂ ਹੱਥ ਕਰਤਾ, ਮੈਂ ਕਿਹਾ ਕਿ ਉਹ ਗੁਰਦੁਆਰਾ ਦਿਖਦਾ ਹੈ ਬਈ ਗੁਰਦੁਆਰੇ ਤੇ ਅੱਗੇ ਉਧਰ ਘਰ ਨੂੰ ਜਾਊਗੀ। ਮੈਂ ਕਿਹਾ ਉੱਥੇ ਦੁਕਾਨ ਆਊਗੀ। ਕਹਿੰਦਾ ਕਰਿਆਨੇ ਦੀ ਪੁੱਛ ਲਾ, ਮੂੰਹ ਪਰ ਬੈਠਾ ਵੀ ਨਹੀਂ ਗਿਆ ਇਹਨੇ।
ਆਹ ਦੇਖ ਲਓ, ਇਦਾਂ ਦੇ ਹਾਲ ਇਹਨਾਂ ਦੇ।
ਹੈ ਜਦੇ ਚੁਟਕੀ ਮਾਰ ਕੇ ਉਹ ਗਿਆ, ਉਹ ਗਿਆ।
ਔਰ ਹੁਣ।
ਇਹਦਾ ਕੁਦਰਤੀ ਤਾਂ ਮੇਰੇ।